ਲੜੀਵਾਰ ਗੁਰ ਇਤਿਹਾਸ ਦੀ ਕਥਾ ਚੱਲ ਰਹੀ ਹੈ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੇ ਸਿੱਧਾਂ ਦੇ ਵਿੱਚ ਆਪਸ ਵਿੱਚ ਚਰਚਾ ਚੱਲ ਰਹੀ ਹੈ, ਕਨਵਰਸੇਸ਼ਨ ਹੋ ਰਹੀ ਹੈ। ਚਰਚਾਵਾਂ ਜਿਹੜੀਆਂ ਨੇ ਸਾਧ ਸੰਗਤ ਜੀ, ਧਰਮ ਗ੍ਰੰਥਾਂ ਦੇ ਵਿੱਚ ਬਹੁਤ ਪਹਿਲਾਂ ਤੋਂ ਹੀ ਇਹ ਸਿਧਾਂਤ ਜਿਹੜਾ ਹੈ, ਕਿਉਂਕਿ ਜਦੋਂ ਰਿਸ਼ੀਆਂ ਮੁਨੀਆਂ ਦਾ, ਦੇਵੀ ਦੇਵਤਿਆਂ ਦਾ ਆਪਸ ਵਿੱਚ ਬੈਠਦੇ ਸਨ ਤੇ ਚਰਚਾ ਕਰਦੇ ਸਨ ਸਾਧ ਸੰਗਤ ਜੀ। ਯੋਗ ਵਸਿਸ਼ਠ ਨਾਮ ਦਾ ਗ੍ਰੰਥ ਹੈ, ਜਿਸ ਦੇ ਵਿੱਚ ਰਿਸ਼ੀ ਵਸ਼ਿਸ਼ਟ ਜੀ ਅਤੇ ਸ਼੍ਰੀ ਰਾਮਚੰਦਰ ਜੀ ਆਪਸ ਵਿੱਚ ਸਵਾਲ ਜਵਾਬ ਕਰਦੇ ਨੇ। ਸ਼੍ਰੀ ਰਾਮਚੰਦਰ ਜੀ ਨੇ ਗੁਰੂ ਧਾਰਨ ਕੀਤਾ ਰਿਸ਼ੀ ਵਸ਼ਿਸ਼ਟ ਜੀ ਨੂੰ। ਮਨ ਦੇ ਸਾਰੇ ਸਵਾਲ ਜਿਵੇਂ ਜਿਵੇਂ ਪੁੱਛਦੇ ਨੇ, ਮਨ ਕੀ ਹੈ, ਆਤਮਾ ਕੀ ਹੈ, ਪਰਮਾਤਮਾ ਦੀ ਕਿਵੇਂ ਪ੍ਰਾਪਤੀ ਹੁੰਦੀ ਹੈ, ਸਾਰੇ ਸਵਾਲ ਜਵਾਬ ਰਿਸ਼ੀ ਵਸ਼ਿਸ਼ਟ ਜੀ ਆਪਣੀ ਬੁੱਧੀ ਅਨੁਸਾਰ ਦਿੰਦੇ ਨੇ। ਇਸੇ ਤਰ੍ਹਾਂ ਹੀ ਇੱਕ ਹੋਰ ਗ੍ਰੰਥ ਹੈ ਅਸ਼ਟਾਵਕਰ ਗੀਤਾ, ਜਿਸ ਦੇ ਵਿੱਚ ਅਸ਼ਟਾਵਕਰ ਜੀ ਰਾਜਾ ਜਨਕ ਜੀ ਦੇ ਸਵਾਲਾਂ ਦਾ ਜਵਾਬ ਦਿੰਦੇ ਨੇ। ਮਨ ਵਿੱਚ ਜਗਿਆਸਾ ਭਾਵ ਲੈ ਕਰਕੇ ਸਵਾਲ ਪੁੱਛਦੇ ਨੇ ਤੇ ਅਸ਼ਟਾਵਕਰ ਜੀ ਬਹੁਤ ਸਟੀਕ ਉਸ ਦਾ ਜਵਾਬ ਦਿੰਦੇ ਨੇ। ਬਹੁਤ ਹੀ ਕਮਾਲ ਦਾ ਗ੍ਰੰਥ ਹੈ। ਫਿਰ ਸਾਧ ਸੰਗਤ ਜੀ, ਜਿਹੜਾ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ, ਇਹ ਵੀ ਸਿੱਧਾਂ ਦੇ ਨਾਲ ਸਵਾਲ ਜਵਾਬ ਹੀ ਹੈ। ਸਿੱਧ ਪੁੱਛਦੇ ਨੇ, ਇੱਕ ਕਿਉਂ ਲਿਖਿਆ ਹੈ, ਓੰਕਾਰ ਕਿਉਂ ਲਿਖਿਆ, ਸਤ ਕਿਉਂ ਲਿਖਿਆ, ਨਾਮ ਕਿਉਂ ਲਿਖਿਆ, ਕਰਤਾ ਕਿਉਂ ਲਿਖਿਆ, ਪੁਰਖ ਕਿਉਂ ਲਿਖਿਆ, ਨਿਰਭਉ ਕਿਉਂ ਲਿਖਿਆ, ਨਿਰਵੈਰ ਕਿਉਂ ਲਿਖਿਆ, ਅਕਾਲ ਕਿਉਂ ਲਿਖਿਆ, ਮੂਰਤ ਕਿਉਂ ਲਿਖਿਆ। ਕੱਲੇ ਕੱਲੇ ਅੱਖਰ ਤੇ ਪੁੱਛਦੇ ਨੇ ਕਿ ਕਿਉਂ ਲਿਖਿਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕੱਲੀ ਕੱਲੀ ਸਾਧ ਸੰਗਤ ਜੀ ਗੱਲ ਦਾ ਜਵਾਬ ਬਹੁਤ ਸਟੀਕ ਦਿੰਦੇ ਨੇ। ਜਪਜੀ ਸਾਹਿਬ ਦੇ ਅਰਥ ਪੜ੍ਹਨ ਵਾਲੇ ਨੇ। ਸਿੱਧ ਗੋਸ਼ਟ ਬਾਣੀ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਨਾਰਦ ਭਗਤੀ ਸੂਤਰ ਹੈ, ਜਿਹਦੇ ਵਿੱਚ ਨਾਰਦ ਜੀ ਤੇ ਉਹਨਾਂ ਦੇ ਸ਼ਿਸ਼ ਜਿਹੜੇ ਨੇ ਉਹ ਸਵਾਲ ਜਵਾਬ ਕਰਦੇ ਨੇ। ਪਾਣਨੀ ਰਿਸ਼ੀ ਦਾ ਇੱਕ ਗ੍ਰੰਥ ਹੈ ਸਾਧ ਸੰਗਤ ਜੀ, ਜਿਸ ਦੇ ਵਿੱਚ ਸ਼ਿਵ ਜੀ ਤੇ ਰਿਸ਼ੀ ਪਾਣਨੀ ਆਪਸ ਵਿੱਚ ਸਵਾਲ ਜਵਾਬ ਕਰਦੇ ਨੇ। ਇਹ ਚਰਚਾਵਾਂ ਜਿਹੜੀਆਂ ਨੇ ਕਰਨੀਆਂ ਲਾਜ਼ਮੀ ਹੈ। ਇੱਕ ਪਾਸੇ ਜਗਿਆਸੂ ਭਾਅ ਦੇ ਨਾਲ ਕੋਈ ਸਵਾਲ ਕਰਦਾ ਹੈ, ਅੱਗੋਂ ਸਾਧ ਸੰਗਤ ਜੀ ਉਸ ਦਾ ਜਵਾਬ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ। ਗੋਰਖਨਾਥ ਇੱਥੇ ਪੁੱਛਦੇ ਨੇ, ਕਹਿੰਦੇ ਹੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਕਲਯੁਗ ਦੇ ਸਮੇਂ ਦੇ ਵਿੱਚ ਜਿਹੜੀਆਂ ਇਸਤਰੀਆਂ ਨੇ, ਔਰਤਾਂ ਨੇ, ਉਹਨਾਂ ਦਾ ਕਿਸ ਤਰ੍ਹਾਂ ਦਾ ਸੁਭਾਅ ਹੋਵੇਗਾ, ਕਲਯੁੱਗ ਵਿੱਚ ਕਿਸ ਤਰ੍ਹਾਂ ਦੀਆਂ ਬੀਬੀਆਂ ਹੋਣਗੀਆਂ, ਫਿਰ ਕਲਯੁੱਗ ਦੇ ਵਿੱਚ ਜਿਹੜੇ ਜੋਗੀ ਨੇ ਉਹ ਕਿਸ ਤਰ੍ਹਾਂ ਦੇ ਹੋਣਗੇ, ਕਲਯੁੱਗ ਦੇ ਵਿੱਚ ਬ੍ਰਾਹਮਣ ਕਿਸ ਤਰ੍ਹਾਂ ਦੇ ਹੋਣਗੇ, ਕਲਯੁੱਗ ਦੇ ਵਿੱਚ ਮੁਸਲਮਾਨ, ਕਾਜੀ, ਮੁੱਲੇ ਇਹ ਕਿਸ ਤਰ੍ਹਾਂ ਦੇ ਹੋਣਗੇ, ਕਲਯੁੱਗ ਦੇ ਵਿੱਚ ਹਿੰਦੂ ਕਿਸ ਤਰ੍ਹਾਂ ਦੇ ਹੋਣਗੇ। ਇਹ ਸਵਾਲ ਗੋਰਖਨਾਥ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਪੁੱਛਦਾ ਹੈ। ਉਹਦੇ ਸਾਰੇ ਜਵਾਬ ਜਿਹੜੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਲਯੁੱਗ ਦੇ ਸਮੇਂ ਅਨੁਸਾਰ, ਸਮਾਂ ਜਿਹੜਾ ਹੈ, ਵਿਚਾਰ ਜਿਹੜੇ ਨੇ ਉਹ ਚੇਂਜ ਹੋ ਰਹੇ ਨੇ। ਜੋ ਇਨਸਾਨ ਦਾ ਅੱਜ ਵਿਚਾਰ ਹੈ, ਦਸ ਸਾਲ ਪਹਿਲਾਂ ਇਸ ਤਰ੍ਹਾਂ ਦਾ ਵਿਚਾਰ ਨਹੀਂ ਸੀ। ਜੋ ਅੱਜ ਹੈ, ਆਉਣ ਵਾਲੇ ਦਸਾਂ ਸਾਲਾਂ ਦੇ ਵਿੱਚ ਇਸ ਤਰ੍ਹਾਂ ਦਾ ਵਿਚਾਰ ਨਹੀਂ ਹੋਵੇਗਾ। ਕਿਉਂ? ਬਹੁਤ ਤੇਜ਼ੀ ਦੇ ਨਾਲ ਵਿਚਾਰ ਬਦਲ ਰਹੇ ਨੇ, ਬੜੀ ਤੇਜ਼ੀ ਦੇ ਨਾਲ ਸਾਧ ਸੰਗਤ ਜੀ ਬੌਧਿਕ ਤਬਦੀਲੀ ਜਿਹੜੀ ਹੈ ਉਹ ਹੋ ਰਹੀ ਹੈ ਸਮਾਜ ਦੇ ਵਿੱਚ। ਕੋਈ ਗਰੰਟੀ ਨਹੀਂ ਹੈ ਅੱਜ ਜੋ ਵਿਚਾਰਧਾਰਾ ਹੈ, ਆਉਣ ਵਾਲੇ ਦਸਾਂ ਸਾਲਾਂ ਦੇ ਵਿੱਚ ਕਿਸ ਤਰ੍ਹਾਂ ਦੀ ਵਿਚਾਰਧਾਰਾ ਹੋਵੇਗੀ, ਇਹਦੀ ਸਾਧ ਸੰਗਤ ਜੀ ਕੋਈ ਗਰੰਟੀ ਨਹੀਂ ਹੈ। ਕਿਉਂਕਿ ਹੱਥ ਦੇ ਵਿੱਚ ਅੱਜ ਕੱਲ੍ਹ ਸਾਰਿਆਂ ਦੇ, ਬੱਚਾ ਜੰਮਦਾ ਬਾਅਦ ਵਿੱਚ ਹੈ, ਉਹਨੂੰ ਮੋਬਾਈਲ ਤੋਂ ਇਨਫੋਰਮੇਸ਼ਨ ਮਾਂ ਦੀ ਕੁੱਖ ਵਿੱਚੋਂ ਹੀ ਮਿਲਣੀ ਸ਼ੁਰੂ ਹੋ ਰਹੀ ਹੈ। ਇਸ ਕਰਕੇ ਇੰਨਾ ਜ਼ਿਆਦਾ ਇਨਫੋਰਮੇਟਿਵ ਨੌਲੇਜ ਮਿਲ ਰਹੀ ਹੈ ਤੇ ਸਾਧ ਸੰਗਤ ਜੀ ਬੱਚਿਆਂ ਨੂੰ ਅਗਾਂਹ ਮਾਤਾ ਪਿਤਾ ਦੀ ਲੋੜ ਨਹੀਂ ਪੈਣੀ। ਪਿੱਛੇ ਬੱਚਿਆਂ ਨੂੰ ਕੁਝ ਪੁੱਛਣਾ ਹੋਵੇ ਤੇ ਉਹ ਸਾਧ ਸੰਗਤ ਜੀ ਮਾਤਾ ਪਿਤਾ ਕੋਲ ਜਾਂ ਆਪਣੇ ਉਸਤਾਦ ਕੋਲ, ਆਪਣੇ ਟੀਚਰ ਕੋਲ ਜਾ ਕੇ ਪੁੱਛਦੇ ਸਨ। ਹੁਣ ਤਾਂ ਗੂਗਲ ਨੂੰ ਪੁੱਛਦੇ ਨੇ, ਚੈਟ ਜੀ ਪੀ ਟੀ ਹੈ, ਡੀਪ ਸਪੀਕ ਹੈ, ਆਰਟੀਫਿਸ਼ਲ ਇੰਟੈਲੀਜੈਂਸ ਹੈ ਤੇ ਬਹੁਤ ਵੱਡੀਆਂ ਵੱਡੀਆਂ ਇਹ ਸਾਧ ਸੰਗਤ ਜੀ ਆਉਣ ਵਾਲੇ ਸਮੇਂ ਵਿੱਚ ਜਿਸ ਦੇ ਕੋਲ ਡੇਟਾ ਹੋਵੇਗਾ, ਜਿਸ ਦੇ ਕੋਲ ਇਨਫੋਰਮੇਸ਼ਨ ਹੋਵੇਗੀ, ਉਸੇ ਦਾ ਹੀ ਰਾਜ ਹੋਣਾ ਹੈ। ਬਹੁਤ ਤੇਜ਼ੀ ਦੇ ਨਾਲ ਤਬਦੀਲੀ ਹੋ ਰਹੀ ਹੈ। ਜਿਹੜੇ ਬੰਦੇ ਇਸ ਗੱਲ ਦਾ ਵਿਚਾਰ ਨਹੀਂ ਕਰਨਗੇ ਉਹ ਪਿੱਛੇ ਰਹਿ ਜਾਣਗੇ, ਉਹ ਖਾਲੀ ਰਹਿ ਜਾਣਗੇ। ਇਸ ਦੀ ਸਟੱਡੀ ਕਰਨੀ ਖਾਸ ਕਰਕੇ ਨੌਜਵਾਨਾਂ ਨੂੰ ਬਹੁਤ ਲਾਜ਼ਮੀ ਹੈ। ਨਹੀਂ ਤਾਂ ਸਾਧ ਸੰਗਤ ਜੀ ਜਿਸ ਤਰ੍ਹਾਂ ਦਾ ਸਵਾਲ, ਜਿਸ ਤਰ੍ਹਾਂ ਦੇ ਸਿਸਟਮ ਚੱਲ ਰਿਹਾ ਹੈ, ਉਸ ਦੇ ਅਨੁਸਾਰ, ਸਮਾਜ ਦੇ ਅਨੁਸਾਰ ਜੇ ਆਪਾਂ ਆਪਣ ਆਪਣੇ ਆਪ ਨੂੰ ਨਹੀਂ ਬਦਲਾਂਗੇ ਤੇ ਫਿਰ ਸਾਧ ਸੰਗਤ ਜੀ ਆਉਣ ਵਾਲਾ ਸਮਾਂ ਜਿਹੜਾ ਹੈ ਬੜੀ ਤੇਜ਼ੀ ਦੇ ਨਾਲ ਸਾਧ ਸੰਗਤ ਜੀ ਸਾਰੇ ਕਾਸੇ ਨੂੰ ਕੁਐਸਚਨ ਮਾਰਕ ਦੇ ਵਿੱਚ ਲਿਆ ਕਰਕੇ, ਕਿਉਂਕਿ ਹੁਣ ਇਸ ਤਰ੍ਹਾਂ ਦਾ ਹੈ ਵੀ ਪਹਿਲਾਂ ਬੱਚਿਆਂ ਨੂੰ ਸਾਧ ਸੰਗਤ ਜੀ ਕੜਾ ਪਵਾਇਆ ਜਾਂਦਾ ਸੀ, ਦਸਤਾਰ ਸਜਾਈ ਜਾਂਦੀ ਸੀ, ਕੋਈ ਪੁੱਛਦਾ ਨਹੀਂ ਸੀ। ਹੁਣ ਪੁੱਛਦੇ ਨੇ ਬੱਚੇ, ਬਾਬਾ ਜੀ ਇਹ ਕੜਾ, ਇਹਦਾ ਮਤਲਬ ਕੀ ਹੈ, ਇਹ ਗੋਲ ਕਿਉਂ ਹੈ? ਇੱਕ ਬੰਦੇ ਨੇ ਇੱਕ ਹੱਥ 'ਚ ਪਾਇਆ, ਇੱਕ ਨਿਹੰਗ ਸਿੰਘ ਹੈ, ਉਹਨੇ ਦੋਵੇਂ ਹੱਥਾਂ 'ਚ ਕਿਉਂ ਪਾਏ ਨੇ, ਫਰਕ ਕੀ ਹੈ? ਇਹ ਸਾਧ ਸੰਗਤ ਜੀ ਬਹੁਤ ਬਰੀਕ ਬਰੀਕ ਸਵਾਲ ਗੁਰਬਾਣੀ ਦੇ ਉੱਤੇ, ਸਿੱਖ ਧਰਮ ਦੇ ਉੱਤੇ, ਹਰ ਗੱਲ 'ਤੇ, ਇਕੱਲੇ ਸਿੱਖ ਧਰਮ 'ਤੇ ਹੀ ਨਹੀਂ ਹੈ। ਲੋਕੀ ਕੁਐਸਚਨ ਪੁੱਛਦੇ ਨੇ, ਸਵਾਲ ਪੁੱਛਣਾ ਬਹੁਤ ਚੰਗੀ ਗੱਲ ਹੈ, ਜਵਾਬ ਵੀ ਸਾਧ ਸੰਗਤ ਜੀ ਉਹੀ ਦੇਵੇਗਾ ਜਿਹੜਾ ਪੜ੍ਹਿਆ ਹੋਵੇਗਾ, ਨਹੀਂ ਤਾਂ ਜੇ ਜਵਾਬ ਨਹੀਂ ਮਿਲਿਆ ਫਿਰ ਸਾਧ ਸੰਗਤ ਜੀ ਭਾਂਡਾ ਜਿਹੜਾ ਹੈ ਉਹ ਖਾਲੀ ਰਹਿ ਜਾਵੇਗਾ, ਕਿਉਂਕਿ ਆਨਸਰ ਦੇਣਾ ਬਹੁਤ ਜ਼ਰੂਰੀ ਹੈ। ਰੋਸ ਨਾ ਕੀਜੈ ਉੱਤਰ ਦੀਜੈ। ਇਹ ਗੋਰਖਨਾਥ ਪੁੱਛਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ, ਮਹਾਰਾਜ ਆਉਣ ਵਾਲੇ ਸਮੇਂ ਵਿੱਚ ਸਤ ਦਾ ਕੀ ਹਾਲ ਹੋਵੇਗਾ? ਤੁਸੀਂ ਕਿਹਾ ਪਿਛਲੇ ਸ਼ਬਦਾਂ ਦੇ ਵਿੱਚ, ਕਲ ਕਾਤੀ ਰਾਜੇ ਕਾ ਸਾਈ ਧਰਮ ਪੰਖ ਕਰ ਉੱਡ ਰਿਹਾ, ਕਿ ਕਲਯੁਗ ਦੇ ਵਿੱਚ ਧਰਮ ਨਾਮ ਦੀ ਚੀਜ਼ ਨਹੀਂ ਹੋਵੇਗੀ। ਬਾਹਰੋਂ ਧਾਰਮਿਕ ਲਿਬਾਸ ਵਾਲੇ ਹੋਣਗੇ, ਅੰਦਰੋਂ ਸਾਧ ਸੰਗਤ ਜੀ ਠੱਗ ਹੋਣਗੇ। ਇਹ ਕਲਯੁਗ ਦਾ ਸਮਾਂ ਹੋਵੇਗਾ। ਨਾਮ ਜਪਣ ਵਾਲਿਆਂ ਦੀ ਲੋਕੀ ਨਿੰਦਿਆ ਕਰਨਗੇ, ਝੂਠ ਬੋਲਣ ਵਾਲਿਆਂ ਦੀ ਜੈ ਜੈਕਾਰ ਹੋਵੇਗੀ। ਇਹ ਕਲਯੁਗ ਦੇ ਸਮੇਂ ਵਿੱਚ ਇਸ ਤਰ੍ਹਾਂ ਦਾ ਵਰਤਾਰਾ ਹੋਵੇਗਾ। ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਦਸਮ ਗ੍ਰੰਥ ਸਾਹਿਬ 'ਚ ਲਿਖਦੇ ਨੇ, ਏਕ ਏਕ ਕੀ ਬਾਤ ਉਥਲ ਹੈ, ਏਕ ਏਕ ਕੀ ਬਾਤ ਪਥਲ ਹੈ। ਪਿਓ ਜਿਹੜਾ ਹੈ ਪਿਓ ਦੇ ਆਖੇ, ਪੁੱਤ ਦੇ ਆਖ ਦੀ ਗੱਲ ਸੁਣੇਗਾ ਨਹੀਂ, ਪੁੱਤ ਜਿਹੜਾ ਹੈ ਉਹ ਪਿਓ ਦੇ ਆਖੇ ਨਹੀਂ ਲੱਗੇਗਾ। ਦੋਹਾਂ ਦੇ ਵਿੱਚ ਇੱਕ ਦੂਜੀ ਗੱਲ ਨੂੰ ਸਾਧ ਸੰਗਤ ਜੀ ਕੱਟਣਗੇ, ਸੁਣਨਗੇ ਵੀ ਨਹੀਂ। ਇੱਕ ਦੂਜੇ ਨੂੰ ਸਾਧ ਸੰਗਤ ਜੀ ਵੱਧ ਵੱਧ ਕੇ ਅੱਗੇ ਹੋ ਹੋ ਕਰਕੇ ਇੱਕ ਦੂਜੇ ਦੀਆਂ ਵਿਚਾਰਾਂ ਦੇ ਨਾਲ ਸਹਿਮਤੀ ਜਿਹੜੀ ਉਹ ਪ੍ਰਗਟ ਨਹੀਂ ਕਰਨਗੇ। ਇਸ ਤਰ੍ਹਾਂ ਦਾ ਹਾਲ ਹੋਵੇਗਾ, ਕੋਈ ਕਿਸੇ ਦੀ ਗੱਲ ਸੁਣੇਗਾ ਨਹੀਂ, ਕੋਈ ਨਹੀਂ ਚਾਹੇਗਾ ਕਿ ਮੈਂ ਕਿਸੇ ਦੇ ਆਖੇ ਲੱਗਾ। ਪਤਨੀ ਜਿਹੜੀ ਹੈ ਪਤੀ ਦੇ ਆਖੇ ਨਹੀਂ ਲੱਗੇਗੀ, ਝਗੜਾ ਕਰੇਗੀ। ਪਤੀ ਜਿਹੜਾ ਹੈ ਉਹ ਸਾਧ ਸੰਗਤ ਜੀ ਪਤਨੀ ਨੂੰ ਛੱਡ ਕਰਕੇ ਕਿਸੇ ਹੋਰ ਪਾਸੇ ਸਾਧ ਸੰਗਤ ਜੀ ਕੁਕਰਮੀ ਹੋਵੇਗਾ। ਇਸ ਤਰ੍ਹਾਂ ਦੀ ਹਾਲਤ ਕਲਯੁਗ ਦੇ ਵਿੱਚ ਹੋਵੇਗੀ। ਧਰਮ ਨਾਮ ਦੀ ਚੀਜ਼ ਨਹੀਂ ਹੋਵੇਗੀ। ਜਿਹੜੇ ਧਰਮੀ ਹੋਣਗੇ ਸੱਚੀ ਮੁੱਚੀ ਉਹਨਾਂ ਦੀ ਲੋਕੀ ਨਿੰਦਿਆ ਕਰਨਗੇ। ਰਾਤੇ ਕੀ ਨਿੰਦਾ ਕਰੇ ਐਸਾ ਕਲ ਮਹਿ ਡੀਠਾ। ਆਪਣੇ ਭਰਾਵਾਂ ਨੂੰ, ਆਪਣੀਆਂ ਭੈਣਾਂ ਨੂੰ ਛੱਡ ਕਰਕੇ ਲੋਕੀ ਤੀਜੇ ਥਾਂ 'ਤੇ ਦਾਨ ਦੇਣਗੇ। ਇਹ ਵੀ ਕਲਯੁਗ ਦਾ ਲੱਛਣ ਹੈ। ਘਰ ਦੇ ਵਿੱਚ ਭੈਣ ਹੋਵੇ, ਭਰਾ ਹੋਵੇ, ਪਿਓ ਹੋਵੇ, ਮਾਂ ਹੋਵੇ, ਉਹਨੂੰ ਨਹੀਂ ਪੁੱਛਣਗੇ, ਤੀਜੇ ਥਾਂ 'ਤੇ ਜਾ ਕੇ ਦਾਨ ਦੇਣਗੇ, ਲੰਗਰ ਲਾਉਣਗੇ। ਸਰਦਾਰ ਜੀ ਦਾ ਬੜਾ ਵੱਡਾ ਲੰਗਰ ਜੀ, ਆਓ ਜੀ ਛਕੋ ਜੀ।
ਇਹ ਸਾਧ ਸੰਗਤ ਜੀ, ਇਸ ਤਰ੍ਹਾਂ ਦਾ ਕਲਯੁਗ ਦਾ ਵਰਤਾਰਾ ਹੋਵੇਗਾ। ਅੰਦਰ ਗੱਲ ਹੋਵੇਗੀ ਕਿ ਅਗਲੇ ਨੂੰ ਸਵਾਲ ਕਰਕੇ ਮੈਂ ਬੇਇੱਜ਼ਤ ਕਰਾਂ, ਜਗਿਆਸਾ ਵਾਲੀ ਭਾਵਨਾ ਨਹੀਂ ਰਹੇਗੀ। ਕਲਯੁਗ ਦੇ ਵਿੱਚ ਇਸ ਤਰ੍ਹਾਂ ਦਾ ਲੋਕਾਂ ਦਾ ਸੁਭਾਅ ਹੋਵੇਗਾ, ਗਿਆਨੀ ਨੂੰ ਸਵਾਲ ਕਰੀਏ ਨਾਲੇ ਇਹਦੀ ਬੇਇੱਜ਼ਤੀ ਕਰੀਏ। ਇਸ ਤਰ੍ਹਾਂ ਦਾ ਸਾਧ ਸੰਗਤ ਜੀ ਸੁਭਾਅ ਕਲਯੁਗ ਦੇ ਲੋਕਾਂ ਵਿੱਚ ਆਵੇਗਾ, ਜਿਸ ਦੇ ਵਿਚਾਰ ਅੱਜ ਆਪਾਂ ਇਸ ਪਾਵਨ ਸ਼ਬਦ ਵਿੱਚ ਕਰਾਂਗੇ। ਆਓ ਸਤਿਗੁਰੂ ਬਾਲਾ ਪ੍ਰੀਤਮ ਸਤ।